ATM ਦੇ ਵਿੱਚ ਮੈਂ ਆਪਣਾ ਕਾਰਡ ਪਾ ਕੇ, ਮੈਂ ਨੰਬਰ ਲਾ ਕੇ ਮੈਂ ਚੈੱਕ ਕਰਿਆ ਤੇ ਉਹ ਮਸ਼ੀਨ ਨੇ ਜਿੱਦਾਂ ਡਿਕਲਾਈਨ ਕਰਤਾ ਤੇ ਮੈਂ ਬਾਹਰ ਨੂੰ ਨਿਕਲ ਰਿਹਾ ਤੇ ਇਹ ਕਮਰੇ ਦੇ ਉਹਦੇ ਵੜ ਗਿਆ ਅੰਦਰ। ਕਾਰਡ ਪਾ ਕੇ ਨੰਬਰ ਲਾਓ ਮੇਰਾ, ਆਪ ਹੀ ਮੈਨੂੰ ਪਰੇ ਕਰਕੇ ਆਪ ਹੀ ਮੇਰਾ। ਮੈਂ ਕਿਹਾ ਤੂੰ ਕਰਦਾ ਕੀ ਆ? ਜਦੋਂ ਮਸ਼ੀਨ ਪੈਸੇ ਦੇ ਨਹੀਂ ਰਹੀ, ਤੂੰ ਕਾਹਤੇ ਕਰਦਾ? ਉਹ ਮੈਂ ਐਂ ਕਰਦਾ ਕਰਦਾ ਇੱਧਰ ਨੂੰ ਹੋਇਆ, ਆਪਦਾ ਜਦ ਹੀ ਕਾਰਡ ਪਾਇਆ ਤੇ ਉਹ ਮੇਰਾ ਕਾਰਡ ਲੈ ਕੇ ਭੱਜ ਲਿਆ। ਉਹ ਮੈਂ ਤਾਂ ਤਾਂ ਬਚਾ ਹੋ ਗਿਆ, ਇੱਥੇ ਪਬਲਿਕ ਨੇ ਇਹਨੂੰ ਘੇਰ ਲਿਆ। ਇਹ ਮੈਂ ਜਦੋਂ ਅੰਦਰੋਂ ਅੰਦਰ ਗਿਆ ਵਾਂ, ਇਹ ਗੇਟ ਤੇ ਖੜਾ ਸੀ, ਇਹਦੇ ਨਾਲ ਦਾ ਬਾਹਰ, ਦੋ ਹੀ ਰੱਜੇ ਹੋਏ ਆ ਨਸ਼ੇ ਨਾਲ।
ਹੁਣ ਪਰ ਸਾਹਮਣੇ ਤਾਂ ਮੈਂ ਪੁੱਛਿਆ ਵੀ ਨਹੀਂ ਆ, ਬਾਪੂ ਜੀ ਕਹਿ ਰਹੇ ਕਿ ਪੈਸੇ ਕਢਾਉਣ ਲੱਗੇ ਸੀ ਉਹ ਬੰਦੇ, ਕਹਿੰਦੇ ਵੀ ਆਹ ਕਾਰਡ ਦੂਜਾ ਪਾਓ, ਵੀ ਉਹ ਪੈਸੇ ਕਢਾਉਣ ਵਾਲੇ ਨਕਲੀ ਸੀਗੇ। ਹੁਣ ਜਿੱਦਾਂ ਸਟੇਟਮੈਂਟ ਦਿੰਦੇ ਉਦਾਂ ਦੇਖ ਲੈਂਦੇ ਹਾਂ ਕਿ ਗੜੀ ਕੀ ਹੈ।
ਮਸ਼ੀਨ ਨੇ ਪੈਸੇ ਦਿੱਤੇ ਨਹੀਂ, ਉਹ ਮਸ਼ੀਨ ਆਵਾਜ਼ ਕਰਦੀ ਆ ਵੀ ਤੁਹਾਡਾ ਕੈਸ਼ ਆ ਗਿਆ ਜੀ। ਮੈਂ ਗੇਟ 'ਚ ਆ ਗਿਆ, ਨਹੀਂ ਜੀ ਨਹੀਂ ਜੀ, ਤੁਸੀਂ ਆਓ ਜੀ, ਆਹ ਤੁਹਾਡਾ ਮਸ਼ੀਨ ਕਾਰਡ ਮੰਗਦੀ ਆ।
ਇਹਨੂੰ ਵੀ ਬੰਨੋ ਯਾਰ।
ਪੱਕਾ ਨਾਲ ਆ ਭਾਈ ਆ।
ਬੰਨੋ ਇਹਨੂੰ ਵੀ ਨਾਲ ਹੀ ਬੰਨੋ।
ਤੈਨੂੰ ਨਹੀਂ ਮੈਂ ਕਹਿ ਰਿਹਾ, ਤੂੰ ਝੂਠ ਨਾ ਬੋਲ। ਫੋਨ ਨਹੀਂ ਹੈਗਾ ਤੇਰੇ ਕੋਲੇ? ਬਾਤ ਇਹੀ ਹੈ, ਇਹ ਅੰਕਲ ਇਹੀ ਹੈ।
ਇਹ ਦੋ ਹੀ ਇਕੱਠੇ ਨੇ ਸਾਰੇ।
ਹਾਂ, ਇਹਦੇ ਕੋਲ ਵੀ ਫੋਨ ਨਹੀਂ ਹੈਗਾ, ਉਹਦੇ ਕੋਲ ਵੀ ਫੋਨ ਨਹੀਂ ਹੈਗਾ।
ਨਹੀਂ ਨਹੀਂ ਭਾਈ, ਇਹਨੂੰ ਬੰਦ ਮੈਂ ਰੱਖੀ ਨਾ ਫਿਰ।
ਆ ਲਿਆ ਲਿਆ।
ਸੱਚ ਦੱਸ ਦੇ, ਨਹੀਂ ਤਾਂ ਵੱਢਣਾ ਬੋਲ।
ਉਹ ਦੇਖ, ਉਹ ਦੇਖ।
ਓਏ, ਸੱਚ ਦੱਸ।
ਮੈਨੂੰ ਕੀ ਪਤਾ।
ਉਹ ਆਹੀ ਅੰਕਲ ਆ ਗਈ।
ਆਹ ਕਾਰਡ ਨੇ ਕੱਢਿਆ ਤੇ ਉਦੋਂ ਨੇ ਆਹ ਕਾਰਡ ਪਾਤਾ ਵਿੱਚ ATM ਦੇ, ਤੇ ਮੈਂ ਦੇਖਿਆ ਮੇਰਾ ਕਾਰਡ ਹੈ ਨਹੀਂ, ਤੇ ਮੈਂ ਜਦੋਂ ਇਹਦੇ ਮਗਰ ਭੱਜਿਆ ਕਾਰਡ ਕੱਢ ਕੇ, ਜਦੋਂ ਇਹਨੂੰ ਇੱਥੇ ਆ ਕੇ ਘੇਰਿਆ, ਫਿਰ ਇਹਨੇ ਆਹ ਕਾਰਡ ਮੈਨੂੰ ਫੜਾਇਆ, ਕਹਿੰਦਾ ਜੀ ਆਹ ਲੈ ਲਓ ਕਾਰਡ ਆਪਦਾ। ਮੈਂ ਕਿਹਾ ਮੇਰਾ ਕਾਰਡ ਹੈ ਨਹੀਂ, ਮੇਰਾ ਕਾਰਡ ਦੇ ਕਿੱਥੇ ਆ? ਤੇ ਫਿਰ ਇਹ ਕਾਰਡ ਮੈਂ ਫੜ ਲਿਆ ਤੋਂ ਫਿਰ ਆਹ ਕਾਰਡ ਇਹਨੇ ਮੇਰੇ ਵਾਲਾ ਆਹ ਇਹ ਪਰੇ ਸੁੱਟਿਆ ਹੋਇਆ ਸੀ ਥੱਲੇ, ਇੰਜ ਜ਼ਮੀਨ ਤੇ ਪਿਆ ਸੀ। ਜਦੋਂ ਇਹ ਚੱਕਿਆ, ਕਹਿੰਦਾ ਜੀ ਆਹ ਤੁਹਾਡਾ, ਮੈਂ ਕਿਹਾ ਇਹ ਮੇਰਾ। ਇਸ ਕਰਕੇ ਆਹ ਦੋ ਕਾਰਡ ਇਹਦੇ ਕੋਲ ਸੀਗੇ, ਆ ਦੋ ਹੀ, ਹਨਾ। ਕਰਮਜੀਤ ਸਿੰਘ।
ਕੀ ਮਾਮਲਾ ਕੀ ਹੋਇਆ ਸੀ ਇਹਦੇ ਤੋਂ?
ਮਾਮਲਾ ਨਾ ਮੈਂ ATM ਦੇ ਵਿੱਚ ਮੈਂ ਆਪਣਾ ਕਾਰਡ ਪਾ ਕੇ, ਮੈਂ ਨੰਬਰ ਲਾ ਕੇ ਮੈਂ ਚੈੱਕ ਕਰਿਆ ਤੇ ਉਹ ਮਸ਼ੀਨ ਨੇ ਜਿੱਦਾਂ ਡਿਕਲਾਈਨ ਕਰਤਾ ਤੇ ਮੈਂ ਬਾਹਰ ਨੂੰ ਨਿਕਲ ਰਿਹਾ ਤੇ ਇਹ ਕਮਰੇ ਦੇ ਉਹਦੇ ਵੜ ਗਿਆ ਅੰਦਰ ਗੇਟ ਦੇ। ਜਦੋਂ ਮੈਂ ਬਾਹਰ ਨੂੰ, ਕਹਿੰਦਾ ਜੀ ਆ ਜਾਓ ਆ ਜਾਓ, ਤੁਹਾਡੇ ਪੈਸੇ ਮਸ਼ੀਨ ਦੇ ਰਹੀ ਆ। ਤੇ ਮੈਂ ਕਿਹਾ ਵੀ ਪੈਸੇ ਮੈਨੂੰ ਦਿਖਦੇ ਹੀ ਆ, ਮਸ਼ੀਨ ਆਵਾਜ਼ ਕਰਦੀ ਆ ਜਦੋਂ ਆਪਾਂ ਨੂੰ ਪੈਸੇ ਕੱਢਦੀ ਆ ਬਾਹਰ। ਉਹ ਮੈਂ ਕਿਹਾ ਯਾਰ ਕੋਈ ਕਹਿੰਦੀ ਤਾਂ ਹੈ ਨਹੀਂ। ਨਹੀਂ ਨਹੀਂ, ਤੁਸੀਂ ਨਾ ਆਪਦਾ ਮੋਬਾਈਲ ਨੰਬਰ 10 ਡਿਜਿਟ ਆਹ ਦੇਖਿਆ ਲਿਖਿਆ ਹੋਇਆ, 10 ਨੰਬਰ ਡਿਜਿਟ ਭਰੋ, ਉਹ ਆਪਣਾ ਮੈਨੂੰ ਦੱਸੀ ਜਾਂਦਾ 10 ਨੰਬਰ ਆਪਣੇ ਮੋਬਾਈਲ ਤੇ ਭਰੋ। ਮੈਂ ਭਰਤੇ ਤੇ ਉਹ ਭਰੇ ਤੇ ਉਸ ਤੋਂ ਬਾਅਦ ਹੁਣ ਤੁਸੀਂ ਦੁਬਾਰਾ ਸਹੀ ਨਹੀਂ ਹੋਇਆ, ਤੁਸੀਂ ਦੁਬਾਰਾ ਕਾਰਡ ਪਾਓ। ਮੈਂ ਕਿਹਾ ਯਾਰ ਪੈਸੇ ਦੇ ਨਹੀਂ ਰਹੀ ਮਸ਼ੀਨ। ਨਹੀਂ ਨਹੀਂ, ਤੁਸੀਂ ਦੁਬਾਰਾ ਕਾਰਡ ਪਾਓ, ਕਾਰਡ ਪਾ ਕੇ ਨੰਬਰ ਲਾਓ ਮੇਰਾ। ਆਪ ਹੀ ਮੈਨੂੰ ਪਰੇ ਕਰਕੇ ਆਪ ਹੀ ਮੇਰਾ। ਮੈਂ ਕਿਹਾ ਤੂੰ ਕਰਦਾ ਕੀ ਆ? ਜਦੋਂ ਮਸ਼ੀਨ ਪੈਸੇ ਦੇ ਨਹੀਂ ਰਹੀ, ਤੂੰ ਕਾਹਤੇ ਕਰਦਾ? ਉਹ ਮੈਂ ਐਂ ਕਰਦਾ ਕਰਦਾ ਇੱਧਰ ਨੂੰ ਹੋਇਆ, ਆਪਦਾ ਜਦ ਹੀ ਕਾਰਡ ਪਾਇਆ ਤੇ ਉਹ ਮੇਰਾ ਕਾਰਡ ਲੈ ਕੇ ਭੱਜ ਲਿਆ। ਉਹ ਮੈਂ ਤਾਂ ਤਾਂ ਬਚਾ ਹੋ ਗਿਆ, ਇੱਥੇ ਪਬਲਿਕ ਨੇ ਇਹਨੂੰ ਘੇਰ ਲਿਆ।
ਕਿੰਨੇ ਕੁ ਬੰਦੇ ਸੀਗੇ ਅੰਕਲ ਜਦੋਂ ATM?
ਇਹ ਦੋ ਬੰਦੇ ਨੇ, ਇਹ ਮੈਂ ਜਦੋਂ ਅੰਦਰੋਂ ਅੰਦਰ ਗਿਆ ਵਾਂ, ਇਹ ਗੇਟ ਤੇ ਖੜਾ ਸੀ, ਇਹਦੇ ਨਾਲ ਦਾ ਬਾਹਰ, ਦੋ ਹੀ ਰੱਜੇ ਹੋਏ ਆ ਨਸ਼ੇ ਨਾਲ। ਤੇ ਉਸ ਤੋਂ ਬਾਅਦ ਜਦੋਂ ਗੇਟ ਤੋਂ ਬਾਹਰ ਮੈਂ ਨਿਕਲਣ ਲੱਗਿਆ ਤੇ ਮੈਨੂੰ ਕਹਿੰਦਾ ਜੀ ਆਜੋ ਆਜੋ, ਤੁਹਾਡਾ ਕੈਸ਼ ਨਿਕਲ ਰਿਹਾ। ਮੈਂ ਕਿਹਾ ਮੈਨੂੰ ਪਤਾ ਹੀ ਲੱਗ ਜਾਣਾ ਕੈਸ਼ ਨਿਕਲ ਰਿਹਾ ਕਿ ਨਹੀਂ, ਹਨਾ। ਉਹ ਉੱਥੇ ਜਿਹੜੀਆਂ ਦੂਜੀਆਂ ਮਸ਼ੀਨਾਂ ਨੇ, ਉਹ ਕੁਦਰਤੀ ਮਸ਼ੀਨਾਂ ਬੰਦ ਹੋ ਗਈਆਂ, ਹਨਾ। ਨਹੀਂ, ਇਹਨੇ ਤਾਂ ਮੇਰਾ ਕਾਰਡ ਲੈ ਕੇ ਚਲੋ ਸਾਰਾ ਮੇਰਾ ਨੰਬਰ ਲੈ ਲਿਆ ਸੀ, ਸਾਰਾ ਕੁਛ ਇਹਨੇ ਪਿੰਨ ਨੰਬਰ ਸਾਰਾ ਕੁਝ ਲੈ ਲਿਆ ਸੀ, ਹਨਾ।
ਮਤਲਬ ਤੁਹਾਡੇ ਪੈਸੇ ਨਾਲ ਕੋਈ ਫਰਾਡ ਵਗੈਰਾ ਤਾਂ ਨਹੀਂ ਉਹਨਾਂ ਨੇ ਹੁਣ ਕੀਤਾ?
ਹਜੇ ਕਿਉਂਕਿ ਫੜਿਆ ਗਿਆ ਨਾ ਮੌਕੇ ਤੇ ਹੀ। ਜੇ ਤਾਂ ਆਪਣਾ ਟਾਈਮ ਪੈ ਜਾਂਦਾ ਵੀ ਕਾਰਡ ਲੈ ਕੇ ਨਿਕਲ ਜਾਂਦੇ, ਫਿਰ ਤਾਂ ਉਹਨਾਂ ਨੂੰ ਇਹ ਤੇ ਮੈਸੇਜ ਆ ਜਾਣਾ ਸੀ ਫੋਨ ਤੇ ਵੀ ਭਾਈ ਕਾਰਡ ਕਢਾਇਆ, ਪੈਸੇ ਕਢਾਇਆ, ਹਨਾ। ਤੇ ਉਹਨਾਂ ਦਾ ਮੈਂ ਮੌਕਾ ਜਦੋਂ ਮੈਂ ਮਸ਼ੀਨ ਦੇ ਵਿੱਚ ਕਾਰਡ ਫੜਿਆ ਨਾ, ਉਸੇ ਟਾਈਮ ਮੈਂ ਤੇ ਮਗਰ ਭੱਜ ਲਿਆ, ਮੈਂ ਰੌਲਾ ਪਾਤਾ, ਮੈਂ ਕਿਹਾ ਫੜੋ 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 ਇਹਨੂੰ, ਹਨਾ। ਤੇ ਉਹ ਕੁਦਰਤੀ ਇਸ ਗੱਲ ਦੇ ਵਿੱਚ ਆ ਗਏ।
ਤੇ ਇੱਕ ਤਾਂ ਤੁਸੀਂ ਮੌਕੇ ਤੇ ਬੰਨ ਗਏ ਤਾਂ ਪੁਲਿਸ ਮੌਕੇ ਤੇ ਲੈ ਗਈ, ਜਿਹੜਾ ਦੂਜਾ ਸੀਗਾ ਉਹ ਸ਼ਖਸ ਕੀ ਕਹਿ ਰਿਹਾ ਸੀਗਾ?
ਹਾਂਜੀ, ਉਹ ਉੱਥੋਂ ਹੀ ਤੇ ਉਹ ਜਦੋਂ ਇਹਨੂੰ ਪਤਾ ਲੱਗਿਆ ਨਾ ਵੀ ਇਹਦੇ ਮਗਰ ਪੈ ਗਏ, ਉਹ ਉੱਥੋਂ ਹੀ ਪਰੇ ਨੂੰ ਨਿਕਲ ਗਿਆ। ਉਹ ਦੋਨੇ ਹੀ ਰੱਜੇ ਹੋਏ ਨਸ਼ੇ ਨਾਲ, ਖੜ੍ਹ ਇਹਨਾਂ ਤੋਂ ਹੁੰਦਾ ਨਹੀਂ, ਹਨਾ।
ਕੀ ਪ੍ਰਸ਼ਾਸਨ ਤੋਂ ਮੰਗ ਕੀ ਕਰਦੇ ਹੋ ਕਿ
ਪ੍ਰਸ਼ਾਸਨ ਤੋਂ ਮੰਗ ਤਾਂ ਮੈਂ ਇਹੀ ਕਰਦਾ ਵੀ ਜੇ ਹੁਣ ਮੇਰੇ ਵਰਗੇ ਭਲੇ ਮਾਨਸ ਨੂੰ ਠੱਗਦੇ ਆ, ਵੀ ਇਹਨਾਂ ਤੇ ਕੋਈ ਕਾਰਵਾਈ ਕਰੀ ਜਾਵੇ, ਹਨਾ। ਵੀ ਹੁਣ ਮੇਰੇ ਕੋਲ ਤਾਂ ਆਹੀ ਜਿਹੜਾ 5-4 ਹਜ਼ਾਰ ਰੁਪਈਆ ਸੀਗਾ ਬੈਂਕ 'ਚ, ਇਹਨਾਂ ਨੇ ਲੈ ਜਾਣਾ ਸੀ, ਹਨਾ।
ATM ਦੇ ਅੰਦਰ ਸਿਕਿਉਰਿਟੀ ਗਾਰਡ ਕੋਈ ਨਹੀਂ ਸੀਗਾ ਉੱਥੇ ਮੌਜੂਦ ਕੋਈ ਜਾਂ?
ਇਹ ਸਿਕਿਉਰਿਟੀ ਇੱਥੇ ਹੈ ਨਹੀਂ ਸੀ, ਅਗਲੇ ਤੇ ਸੀਗਾ। ਮੈਂ ਤਾਂ ਜਦੋਂ ਨਾ ਹੁਣ ਆਪਾਂ ਨੂੰ ਮਸ਼ੀਨ ਨੇ ਪੈਸੇ ਦਿੱਤੇ ਨਹੀਂ, ਉਹ ਮਸ਼ੀਨ ਆਵਾਜ਼ ਕਰਦੀ ਆ ਵੀ ਤੁਹਾਡਾ ਕੈਸ਼ ਆ ਗਿਆ ਜੀ। ਮੈਂ ਗੇਟ 'ਚ ਆ ਗਿਆ, ਨਹੀਂ ਜੀ ਨਹੀਂ ਜੀ, ਤੁਸੀਂ ਆਓ ਜੀ, ਆਹ ਤੁਹਾਡਾ ਮਸ਼ੀਨ ਕਾਰਡ ਮੰਗਦੀ ਆ, ਹਨਾ। ਆਪੇ ਮੈਨੂੰ ਪੜ੍ਹ ਕੇ ਦੱਸੀ ਜਾਂਦਾ। ਮੈਂ ਕਿਹਾ ਸਾਲਾ ਇਹ ਵੀ ਮੈਨੂੰ ਕਾਹਤੇ ਐਂ ਕਰੀ ਜਾਂਦਾ, ਹਨਾ। ਮੈਂ ਇਹਨੂੰ ਕਹੀ ਜਾਂਦਾ ਤੂੰ ਪਰੇ ਰਹਿ ਪਰੇ ਰਹਿ, ਵੀ ਮੈਨੂੰ ਮਸ਼ੀਨ ਨੇ ਪੈਸੇ ਨਹੀਂ ਦੇਣੇ, ਹਨਾ, ਵੀ ਹੈ ਨਹੀਂ ਕੈਸ਼ ਨਹੀਂ ਹੈ ਸ਼ਾਇਦ। ਨਹੀਂ ਨਹੀਂ, ਤੁਹਾਡਾ ਆਹ ਦੇਖੋ ਤਾਂ ਆਹ ਤਾਂ ਮਸ਼ੀਨ ਤਾਂ ਕਹਿੰਦੀ ਆ, ਆਹ ਤੁਹਾਡਾ ਕਾਰਡ ਦਾ ਆ ਮੰਗਦੀ ਆ ਦੁਬਾਰਾ ਆਪਣਾ ਪਿੰਨ ਨੰਬਰ ਮੰਗਦੀ ਆ, ਮੋਬਾਈਲ ਨੰਬਰ ਮੰਗਦੀ ਆ, ਮੈਨੂੰ ਪੜ੍ਹ ਪੜ੍ਹ ਦੱਸੀ ਜਾਵੇ। ਆ ਹੁਣ ਇੱਥੇ ਭਲਾ ਮਾਨਸ ਜਿਹਾ ਬਣਿਆ ਖੜਾ, ਉੱਥੇ ਤਾਂ ਸਕਿੰਟ ਲਾਈ ਇਹਨੇ ਕੋਈ ਤਿੱਤਰ ਹੋਣ ਨੂੰ, ਜਦੇ ਹੀ ਤਾਂ ਜਦੇ ਮੇਰਾ ਲੈ ਕੇ ਕਾਰਡ ਜਿਹਾ ਭੱਜ ਗਿਆ ਇਹ।
ਪੁਲਿਸ ਕਿੰਨੀ ਦੇਰ ਬਾਅਦ ਆਈ ਹੈ ਸੂਚਨਾ ਦੇ ਜਦੋਂ?
ਪੁਲਿਸ ਤਾਂ ਆਈ ਆ ਮੈਨੂੰ ਮੈਂ ਤਾਂ ਅੱਧੇ ਘੰਟੇ ਤੋਂ ਵੀ ਬਾਅਦ ਪੁਲਿਸ ਤਾਂ ਆਈ ਆ, ਘੰਟਾ ਹੀ ਹੋ ਗਿਆ ਹੋਣਾ।
ਕੀ ਲੱਗਦਾ ਵੀ ਕੁਛ ਹੀ ਦੂਰੀ ਤੇ ਥਾਣਾ ਜਮਾਲਪੁਰ ਹੈਗਾ ਤੇ ਪੁਲਿਸ ਨੂੰ ਇੰਨਾ ਲੇਟ ਕਿਉਂ ਪਹੁੰਚਣਾ ਪਿਆ?
ਹਾਂਜੀ, ਉਹ ਆਪਾਂ ਜੀ ਹੁਣ ਕੀ ਕਹਿ ਸਕਦੇ ਆ, ਮੈਂ ਤਾਂ ਹੁਣ ਇਹੀ ਆਪਾਂ ਤਾਂ ਕਹਿ ਸਕਦੇ ਆ ਵੀ ਤੁਸੀਂ ਇਹਨਾਂ ਤੇ ਕੋਈ ਕਾਰਵਾਈ ਕਰੋ, ਹਨਾ।
ਠੀਕ ਹੈ ਜੀ।
ਮੇਰੇ ਨਾਲ ਤਾਂ ਹੋਇਆ ਪਹਿਲੀ ਵਾਰ ਹੀ ਹੋਇਆ, ਮੈਂ ਤਾਂ ਅੱਗੇ ਜੇ ਬੰਦੇ ਦਾ ਹੁੰਦਾ ਰਿਹਾ ਨਾ ਤੇ ਬੰਦਾ ਚੰਟ ਰਹਿੰਦਾ ਵਾ, ਹੁਣ ਮੈਨੂੰ ਤਾਂ ਪਤਾ ਵੀ ਨਹੀਂ ਸੀ ਇਹ।
ਹੁਣ ਤੁਹਾਡੇ ਸਾਹਮਣੇ ਤਾਂ ਮੈਂ ਪੁੱਛਿਆ ਵੀ ਨਹੀਂ ਆ, ਬਾਪੂ ਜੀ ਕਹਿ ਰਹੇ ਕਿ ਪੈਸੇ ਕਢਾਉਣ ਲੱਗੇ ਸੀ, ਉਹ ਬੰਦੇ ਕਹਿੰਦੇ ਵੀ ਆਹ ਕਾਰਡ ਦੂਜਾ ਪਾਓ, ਵੀ ਉਹ ਪੈਸੇ ਕਢਾਉਣ ਵਾਲੇ ਨਕਲੀ ਸੀਗੇ। ਹੁਣ ਜਿੱਦਾਂ ਸਟੇਟਮੈਂਟ ਦਿੰਦੇ ਉਦਾਂ ਦੇਖ ਲੈਂਦੇ ਹਾਂ ਕਿ ਗੜੀ ਕੀ ਹੈ। ਇਹ ਤਾਂ ਲੈ ਕੇ ਇੱਕ ਹੀ ਸੀਗਾ।
ਕਿੰਨੇ ਬੰਦੇ ਸੀਗੇ ਸਰ ਜਿਹੜੇ ਲੈ ਕੇ ਗਏ ਹੋ? ਇੱਕ ਹੀ ਸੀਗਾ। ਇਹਨਾਂ ਵੱਲੋਂ ਤਾਂ ਦੋ ਬੰਦੇ ਦੱਸੇ ਜਾ ਰਹੇ ਨੇ ਸਰ।
ਹਾਂ, ਉਹ ਦੂਜਾ ਨਹੀਂ ਹੈਗਾ, ਉਹ ਕਹਿੰਦਾ ਨਾਲ ਨਹੀਂ ਸੀਗਾ। ਉਹਨੂੰ ਪੁੱਛਿਆ, ਕਹਿੰਦਾ ਉਹਦੇ ਨਾਲ ਸੀਗਾ। ਹਾਂ,
ਤੇ ਮੌਕੇ ਤੇ ਹੋਰ ਵੀ ਕੋਈ ਚੀਜ਼ ਬਰਾਮਦ ਹੋਈ ਇਹਨਾਂ ਤੋਂ?
ਨਹੀਂ, ਅਜੇ ਕੁਛ ਨਹੀਂ ਬਰਾਮਦ ਹੋਇਆ।